ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮੁਹਿੰਮ ਤਹਿਤ ਬਿਲਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਪਰਮਿੰਦਰ ਸਿੰਘ ਥਾਣਾ ਮੁੱਖ ਅਫਸਰ ਬਿਲਗਾ ਨੂੰ ਦੌਰਾਨੇ ਤਲਾਸ਼ੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਪਾਸੋਂ 490 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸਰਵਣ ਸਿੰਘ ਬੱਲ ਜੀ, ਡੀਐਸਪੀ ਫਿਲੌਰ ਜੀ ਵੱਲੋਂ ਦੱਸਿਆ ਗਿਆ ਹੈ ਕਿ ਵਿਜੇ ਕੁਮਾਰ ਉਰਫ ਲੱਡੂ ਪੁੱਤਰ ਜਗਦੀਸ਼ ਕੁਮਾਰ ਉਰਫ ਜਗਦੇਵ ਸਿੰਘ ਵਾਸੀ ਮਕਾਨ ਨੰਬਰ 50 ਗਲੀ ਨੰਬਰ 2 ਹਰਦਿਆਲ ਨਗਰ ਥਾਣਾ ਡਿਵੀਜ਼ਨ ਨੰਬਰ 8 ਜਲੰਧਰ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਪਾਸੋਂ 490 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਉਸ ਦੇ ਵਿਰੁੱਧ ਮੁਕੱਦਮਾ ਨੰਬਰ 26 ਥਾਣਾ ਬਿਲਗਾ ਦੇ ਵਿੱਚ ਦਰਜ ਕੀਤਾ ਗਿਆ ਹੈ। ਆਓ ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ, ਕੀ ਹੈ ਕਹਿਣਾ ਡੀਐਸਪੀ ਸਰਵਣ ਸਿੰਘ ਬੱਲ ਦਾ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ DD News Punjab ਲਈ ਸ਼ਹਿਰ ਫਿਲੌਰ ਤੋਂ ਖਾਸ ਰਿਪੋਰਟ।
ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਜਿਹੜੀ ਉਹਨਾਂ ਵੱਲੋਂ ਮੁਹਿੰਮ ਚਲਾਈ ਗਈ ਨਸ਼ਿਆਂ ਦੇ ਵਿਰੁੱਧ, ਉਹਨੂੰ ਉਦੋਂ ਸਫਲਤਾ ਮਿਲੀ ਜਦੋਂ ਐਸਐਚਓ ਬਿਲਗਾ ਤੇ ਉਸ ਦੀ ਟੀਮ ਵੱਲੋਂ ਇੱਕ ਐਫਆਈਆਰ ਨੰਬਰ 26/25 ਦਰਜ ਕੀਤੀ ਗਈ ਸੀ। ਉਸ ਸਬੰਧ ਵਿੱਚ ਬੈਕਵਰਡ ਤੇ ਫਾਰਵਰਡ ਲਿੰਕਸ ਨੂੰ ਜਿਹੜਾ ਸੀ ਉਹ ਟੈਕਨੀਕਲ ਢੰਗ ਨਾਲ ਅਤੇ ਪੁੱਛਗਿੱਛ ਦੇ ਆਧਾਰ ਦੇ ਉੱਤੇ ਕਵਰ ਕੀਤਾ ਗਿਆ। ਜੋ ਇਹਦੇ ਬੈਕਵਰਡ ਲਿੰਕ ਜਿਹੜੇ ਸੀ, ਇਹ ਪਿੰਡ ਕੰਦੋਲਾ ਦੇ ਵਿੱਚ ਜਿਹੜਾ ਸੀ ਉੱਥੇ ਐਫਆਈਆਰ ਦਰਜ ਹੋਈ ਸੀ ਤੇ ਜਿਹੜਾ ਵਿਅਕਤੀ ਸੀ ਇਹ ਕੇਂਦਰੀ ਜੇਲ੍ਹ ਕਪੂਰਥਲਾ ਦੇ ਵਿੱਚ ਜਿਹੜਾ ਮਾੜਾ ਅਨਸਰ ਸੀ ਕਾਫੀ। ਇਹਦੇ ਤੇ ਤਕਰੀਬਨ ਜਿਹੜੇ ਆ ਉਹ 12 ਮੁਕੱਦਮੇ ਦਰਜ ਨੇ। ਵਿਜੇ ਕੁਮਾਰ ਉਰਫ ਲੱਡੂ ਇਹ ਜਲੰਧਰ ਦਾ ਰਹਿਣ ਵਾਲਾ ਸੀ ਤੇ ਇਹ ਇਨਫੋਰਮੇਸ਼ਨ ਆਈ ਸੀ ਵੀ ਇਹਦੇ ਕੋਲ ਜਿਹੜਾ ਸੀ ਉਹਦੀ ਪੁੱਛਗਿੱਛ ਦੇ ਵਿੱਚ ਵੀ ਕਰੀਬ 490 ਗ੍ਰਾਮ ਜਿਹੜੀ ਆ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੀਰੋਇਨ ਆ, ਉਹ ਇਹਨਾਂ ਕੰਦੋਲੇ ਪਿੰਡ ਦੇ ਵਿੱਚ ਜਿਹੜੀ ਹੈ ਖੁਰਦ ਦੇ ਵਿੱਚ ਲੁਕਾ ਛੁਪਾ ਕੇ ਰੱਖੀ ਹੋਈ ਹੈ। ਤੇ ਉਹ ਇਨਫੋਰਮੇਸ਼ਨ ਜਿਹੜੀ ਬੜੀ ਪੁਖਤਾ ਸੀ ਤੇ ਜਦੋਂ ਇਹ ਦੌਰਾਨੇ ਪੁਲਿਸ ਰਿਮਾਂਡ ਇਹਨੂੰ ਲਿਆਂਦਾ ਗਿਆ ਤੇ ਇਹ ਬਰਾਮਦ ਕੀਤੀ ਗਈ ਹੈਗੀ ਆ ਤੇ ਇਹਦੇ ਤੇ ਜੋ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਤੇ ਇਹਨੂੰ ਜੇਲ੍ਹ ਭੇਜਿਆ ਜਾ ਰਿਹਾ।
ਸਰ,
ਇਹਦੇ ਜਿਹੜਾ ਐਫਆਈਆਰ ਦੇ ਵਿੱਚ ਆਲਰੇਡੀ ਦੋ ਦੋਸ਼ੀ ਅਸੀਂ ਜਿਹੜੇ ਉਹ ਗ੍ਰਿਫਤਾਰ ਕਰ ਚੁੱਕੇ ਹਾਂ। ਤੀਸਰਾ ਦੋਸ਼ੀ ਇਹ ਸੀ ਵਿਜੇ ਕੁਮਾਰ ਲੱਡੂ ਤੇ ਇਹ ਜਿਹੜੀ ਸੀ ਇਹਦੇ ਚ ਫਰਦਰ ਇੱਕ ਬੰਦਾ ਹੋਰ ਜਿਹੜਾ ਜਲੰਧਰ ਦਾ ਹੀ ਟ੍ਰੇਸ ਹੋਇਆ, ਉਹਦੇ ਤੇ ਵੀ ਇਨਵੈਸਟੀਗੇਸ਼ਨ ਦੇ ਅਨੁਸਾਰ ਅੱਗੇ ਜਦੋਂ ਵਾਧਾ ਕਰਦਾ ਹੋਇਆ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ। ਇਹ ਮੋਸਟਲੀ ਇਹ ਤੇ ਐਨਡੀ ਦੇ ਹੀ ਮੁਕੱਦਮੇ ਦਰਜ ਆ। ਇਹ ਬਿਲੋਂਗ ਕਰਦਾ ਸਿਟੀ ਜਲੰਧਰ ਨੂੰ ਬਿਲੋਂਗ ਕਰਦਾ, ਇਸ ਕਰਕੇ ਉੱਥੇ ਇਹ ਕੰਮ ਧੰਦਾ ਕਰਦਾ ਸੀ। ਇਹ ਜਿਹੜੀ ਇੱਥੇ ਵੇਚਣ ਵਾਸਤੇ ਵੀ ਲਿਆਂਦੀ ਸੀ ਆਪਣੇ ਬਿਲਗਾ ਏਰੀਆ ਦੇ ਵਿੱਚ, ਉੱਥੋਂ ਹੀ ਲੈ ਕੇ ਆਇਆ ਸੀ ਜੀ। ਜਿਹੜੇ ਉਹ ਕੰਦੋਲਾ ਖੁਰਦ ਦੇ ਰਹਿਣ ਵਾਲੇ ਨੇ ਦੋਨੋਂ ਹੀ ਬਿਲਗਾ ਥਾਣੇ ਦੇ ਵਿੱਚ, ਉਹਨਾਂ ਪਾਸੋਂ ਵੀ 112 ਗ੍ਰਾਮ ਜਿਹੜੀ ਸੀ ਉਹ ਹੀਰੋਇਨ ਬਰਾਮਦ ਕੀਤੀ ਸੀ।
ਉਹ ਅਲੱਗ ਹੈ।
ਇਹ ਜਿਹੜਾ ਸੀ ਐਫਆਈਆਰ ਇੱਕ ਆ ਉਸ ਤੋਂ ਬਾਅਦ ਜਦੋਂ ਇੱਕ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਵੀ ਜਦੋਂ ਅਸੀਂ ਕਿਸੇ ਵੀ ਵਿਅਕਤੀ ਨੂੰ ਫੜਦੇ ਹਾਂ ਤੇ ਉਹਦੇ 'ਚ 29 ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਦੇ ਹਾਂ। ਉਹਨਾਂ ਦੀ ਪੁੱਛਗਿੱਛ ਵਿੱਚ ਇਹਨਾਂ ਦਾ ਜਿਹੜਾ ਨਾਮ ਦਰਜ ਹੋਇਆ ਸੀ ਤੇ ਉਹ ਸਫਲਤਾ ਜਿਹੜੀ ਆ ਇਹ ਬਿਲਗਾ ਪੁਲਿਸ ਨੂੰ ਮਿਲੀ ਹੈਗੀ ਆ। ਤੇ ਇਹ ਸਾਡੀ ਕਮਰਸ਼ੀਅਲ ਰਿਕਵਰੀ ਆ ਇਹ 490 ਗ੍ਰਾਮ ਤੇ ਇਹਦੇ ਇਹ ਚੰਗਾ ਕੰਮ ਪੁਲਿਸ ਵੱਲੋਂ ਜਿਹੜਾ ਬਿਲਗਾ ਪੁਲਿਸ ਵੱਲੋਂ ਕੀਤਾ।
ਸਰ, ਉਹ
ਇਹ ਕੰਮ ਦੇ ਵਿੱਚ FIR ਦਰਜ ਹੈ, ਕੰਮ ਹੀ ਨਸ਼ੇ ਧੰਦਾ ਦਾ ਜਿਹੜਾ ਸੀ ਉਹ ਨਸ਼ਾ ਵੇਚਣਾ ਹੀ ਸੀ। ਇਹਦੀ ਵੈਰੀਫਾਈ ਕੀਤੀ ਜਾਊਗੀ ਹੁਣ ਫਰਦਰ ਹੋਈ ਤੇ ਉਹ ਕਾਨੂੰਨ ਅਨੁਸਾਰ ਜਿਹੜਾ 68 ਐਫ ਦਾ ਕੇਸ ਜਿਹੜਾ ਵਾ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਉਹ ਉੱਥੇ ਹੈਗੀ ਆ, ਉਹ ਉੱਥੇ ਤਿਆਰ ਕਰਕੇ ਭੇਜਿਆ ਜਾਵੇਗਾ।
ਕਿੰਨੇ ਦਿਨ ਦਾ?
ਇਹਦਾ 2 ਦਿਨ ਦਾ ਹੁਣ ਸਾਡੇ ਕੋਲ ਪੁਲਿਸ ਰਿਮਾਂਡ ਹੈਗਾ, ਜੇ ਫਰਦਰ ਜ਼ਰੂਰਤ ਪਈ ਤਾਂ ਹੋਰ ਲਿਆ ਜਾਵੇਗਾ।